ਤੁਸੀਂ ਇੱਕ ਵਿਸ਼ੇਸ਼ ਸਟ੍ਰੈਟਜੀ ਬਣਾ ਕੇ ਆਪਣੇ ਬੁਲਾਰਿਆਂ ਨੂੰ ਕਿਹਾ ਕਿ ਤੁਸੀਂ ਕਹੋ ਕਿ ਇਸ ਰਿਪੋਰਟ ਵਿੱਚ ਕੁਝ ਨਹੀਂ। ਮੈਂ ਵੀ ਮੰਨਦਾ ਕਿ ਰਿਪੋਰਟ ਦੇ ਵਿੱਚ ਕੁਝ ਨਹੀਂ ਵੀ ਹੋਏਗਾ, ਕਿਉਂਕਿ ਕਦੇ ਵੀ ਪੁਲਿਸ ਵਾਲਾ ਪੁਲਿਸ ਵਾਲੇ ਦੇ ਖਿਲਾਫ ਨਹੀਂ ਖੜਦਾ, ਅੱਜ ਤੱਕ ਨਹੀਂ ਦੇਖਿਆ, ਉਹਨੂੰ ਬਚਾਉਣ ਦੇ ਵਿੱਚ ਹੀ ਕੋਈ ਯਤਨ ਕਰਦਾ। ਰਿਪੋਰਟ ਵਿੱਚ ਕੁਝ ਨਹੀਂ ਹੈਗਾ ਜਾਂ ਰਿਪੋਰਟ ਵਿੱਚ ਕੁਝ ਹੈਗਾ, ਇਹ ਅੱਜ 30 ਸਾਲ ਬਾਅਦ ਕਿਉਂ ਗੱਲ ਉੱਭਰੀ ਹੈ? ਇਹ 1997 ਦੇ ਵਿੱਚ ਤੁਹਾਡੀ ਸਰਕਾਰ ਨੇ ਗੱਲ ਕਿਉਂ ਨਾ ਕੱਢੀ? ਸਵਾਲ ਇਹ ਆ। ਰਿਪੋਰਟ ਵਿੱਚ ਕੁਝ ਸੀਗਾ, ਤੁਸੀਂ ਕਾਰਵਾਈ ਕਰਨੀ ਸੀ, ਉਹ ਕਿਉਂ ਨਹੀਂ ਕੀਤੀ? ਭਖਦਾ ਹੋਇਆ ਕੌਮੀ ਮਸਲਾ ਜਿਹੜਾ ਹੈ ਉਹ ਅੱਜ ਪੂਰੇ ਜਹਾਨ ਦੇ ਵਿੱਚ ਜਿੱਥੇ ਵੀ ਸਿੱਖ ਬੈਠਾ ਹੈ, ਉਹਦਾ ਧਿਆਨ ਇਸ ਗੱਲ ਤੇ ਹੈ ਕਿ ਜੋ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ, ਜਿਸ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਸ਼ਾਇਦ ਅੱਜ ਦੇ ਯੁੱਗ ਦੇ ਵਿੱਚ ਸੁਣ ਕੇ ਵੀ ਲੂੰ ਕੰਡੇ ਜਿਹੜੇ ਨੇ ਉਹ ਖੜੇ ਹੋ ਜਾਂਦੇ ਨੇ। ਕਦੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਜਿਹੜੀਆਂ ਸਾਡੀਆਂ ਸਦੀਆਂ ਦਾ ਇਤਿਹਾਸ ਹੈ, 200, 300, 400 ਸਾਲ ਪਹਿਲਾਂ ਉਦੋਂ ਸੁਣਦੇ ਸੀ। ਦੂਸਰਾ, ਇਹਦੇ ਤੇ ਸਾਰਾ ਪੰਥ, ਹਰ ਇੱਕ ਸਿੱਖ ਅਕਾਲੀ ਦਲ ਦੀ ਜਵਾਬਦੇਹੀ ਜਿਹੜੀ ਆ ਉਹ ਤੈਅ ਕਰ ਰਿਹਾ। ਉਹ ਇਸ ਲਈ ਕਰ ਰਿਹਾ ਹੈ ਕਿ ਜਿਹੜਾ ਕੁਝ ਉਹਨਾਂ ਨੂੰ ਸ਼ਹੀਦ ਕੀਤਾ, ਲਹੂ ਬਹਾਇਆ, ਇਹ ਕਾਂਗਰਸ ਸਰਕਾਰ ਨੇ ਕੀਤਾ, ਉਹਨਾਂ ਦੇ ਮੁੱਖ ਮੰਤਰੀ ਨੇ ਕੀਤਾ, ਜਿਨ੍ਹਾਂ ਨੂੰ ਪੰਥ ਨੇ ਮੰਨ ਲਿਆ ਕਿ ਇਹ ਪੰਥ ਵਿਰੋਧੀ ਨੇ, ਵੈਸੇ ਵੀ ਕਰਨ ਵਾਲੇ ਨੇ ਸਜ਼ਾ ਵੀ ਪਾਈ। ਪਰ ਦੂਸਰੀ ਗੱਲ ਹੈ ਕਿ ਤੁਸੀਂ 1997 ਵਿੱਚ ਸਰਕਾਰ ਹੀ ਇਸ ਬਨਾਮ ਤੇ ਲੈ ਕੇ ਆਏ ਸੀ ਕਿ ਅਸੀਂ ਜਦੋਂ ਸਰਕਾਰ ਵਿੱਚ ਆਵਾਂਗੇ ਤਾਂ ਅਸੀਂ ਇਹਦੀ ਕਾਰਵਾਈ ਕਰਾਂਗੇ। ਹੁਣ ਜੋ ਸਾਡੇ ਕੋਲ ਗੱਲਾਂ ਪਤਾ ਲੱਗਦੀਆਂ ਨੇ ਉਹ ਇਹ ਨੇ ਕਿ ਤੁਸੀਂ ਇੱਕ ਵਿਸ਼ੇਸ਼ ਸਟ੍ਰੈਟਜੀ ਬਣਾ ਕੇ ਆਪਣੇ ਬੁਲਾਰਿਆਂ ਨੂੰ ਕਿਹਾ ਕਿ ਤੁਸੀਂ ਕਹੋ ਕਿ ਇਸ ਰਿਪੋਰਟ ਵਿੱਚ ਕੁਝ ਨਹੀਂ। ਮੈਂ ਵੀ ਮੰਨਦਾ ਕਿ ਰਿਪੋਰਟ ਦੇ ਵਿੱਚ ਕੁਝ ਨਹੀਂ ਵੀ ਹੋਏਗਾ, ਕਿਉਂਕਿ ਕਦੇ ਵੀ ਪੁਲਿਸ ਵਾਲਾ ਪੁਲਿਸ ਵਾਲੇ ਦੇ ਖਿਲਾਫ ਨਹੀਂ ਖੜਦਾ, ਅੱਜ ਤੱਕ ਨਹੀਂ ਦੇਖਿਆ, ਉਹਨੂੰ ਬਚਾਉਣ ਦੇ ਵਿੱਚ ਹੀ ਕੋਈ ਯਤਨ ਕਰਦਾ। ਰਿਪੋਰਟ ਵਿੱਚ ਕੁਝ ਨਹੀਂ ਹੈਗਾ ਜਾਂ ਰਿਪੋਰਟ ਵਿੱਚ ਕੁਝ ਹੈਗਾ, ਇਹ ਅੱਜ 30 ਸਾਲ ਬਾਅਦ ਕਿਉਂ ਗੱਲ ਉੱਭਰੀ ਹੈ? ਇਹ 1997 ਦੇ ਵਿੱਚ ਤੁਹਾਡੀ ਸਰਕਾਰ ਨੇ ਗੱਲ ਕਿਉਂ ਨਾ ਕੱਢੀ? ਸਵਾਲ ਇਹ ਆ। ਰਿਪੋਰਟ ਵਿੱਚ ਕੁਝ ਸੀਗਾ, ਤੁਸੀਂ ਕਾਰਵਾਈ ਕਰਨੀ ਸੀ, ਉਹ ਕਿਉਂ ਨਹੀਂ ਕੀਤੀ? ਰਿਪੋਰਟ ਵਿੱਚ ਨਹੀਂ ਕੁਝ ਸੀਗਾ ਤੇ ਤੁਸੀਂ ਇੱਕ ਹੋਰ ਜਾਂਚ ਕਮਿਸ਼ਨ ਬਿਠਾ ਕੇ ਉਹਦੀ ਪੂਰੀ ਜਾਂਚ ਕਰਾਉਂਦੇ ਕਿ ਆਖਰ ਇਹ ਕਿਉਂ ਵਰਤਿਆ। ਮਸਲਾ ਇਹ ਸੀ। ਮਸਲਾ ਹੁਣ ਇਹਦੇ ਨਾਲ ਨਹੀਂ ਖਤਮ ਹੁੰਦਾ ਕਿ ਇਸ ਰਿਪੋਰਟ ਦੇ ਵਿੱਚ ਕੁਝ ਨਹੀਂ। ਮਸਲਾ ਇਹ ਆ ਕਿ ਜਿਹੜਾ ਤੁਹਾਡਾ ਕੀਤਾ ਹੋਇਆ ਵਾਅਦਾ ਸੀ, ਇਹ ਪੂਰਾ ਕਿਉਂ ਨਹੀਂ ਹੋਇਆ? ਇਹਦੇ ਨਾਲ ਇੱਕ ਵੱਡਾ ਸਵਾਲ ਇਹ ਪ੍ਰਸ਼ਨ ਪੈਦਾ ਹੁੰਦਾ ਕਿ ਇੱਕ ਪਾਸੇ ਤੁਸੀਂ ਕਿਹਾ ਕਿ ਅਸੀਂ ਨਾ ਪੁਲਿਸ ਵਾਲਿਆਂ ਤੇ ਕਾਰਵਾਈ ਕਰਾਂਗੇ, ਦੂਜੇ ਪਾਸੇ ਤੁਸੀਂ ਉਹਨਾਂ ਨੂੰ ਰੁਤਬੇ ਦਿੱਤੇ, ਡੀਜੀਪੀ, ਆਈਜੀ, ਐਸਐਸਪੀ।
ਉਹ ਇੱਥੋਂ ਤੱਕ ਕਿ ਤੁਹਾਡੀ ਪਾਰਟੀ ਦੇ ਵਿੱਚ ਉਹਨਾਂ ਨੇ ਤੈਅ ਕਰਨਾ ਸ਼ੁਰੂ ਕਰ ਦਿੱਤਾ ਕਿ ਕਿਹੜਾ MLA ਹੋਊਗਾ, ਕਿਹਦੀ ਟਿਕਟ ਕੱਟੀ ਜਾਊਗੀ। ਕਦੇ ਇਸ ਗੱਲ ਦਾ ਕਿਸੇ ਅਕਾਲੀ ਨੇ ਮੇਰੇ ਤੋਂ ਸਬੂਤ ਲੈਣਾ ਹੋਵੇ ਤਾਂ ਸਾਡੇ ਕੋਲ ਸਰਹੰਦ ਦੇ ਵਿੱਚ ਇੱਕ ਅਕਾਲੀ ਦਲ ਦਾ ਸਾਬਕਾ MLA ਬੜੇ ਵਧੀਆ ਤਰੀਕੇ ਨਾਲ ਦੱਸ ਸਕਦਾ ਕਿ ਚੰਗੇ ਭਲੇ MLA ਨੂੰ, ਚੰਗੇ ਭਲੇ ਕੰਮ ਕਰਦੇ ਨੂੰ ਸਿਰਫ ਇੱਕ ਪੁਲਿਸ ਅਫਸਰ ਦੇ ਕਹਿਣ ਤੋਂ, ਮਤਲਬ ਉਹਦੀ ਸਾਰੀ ਜ਼ਿੰਦਗੀ ਲਾਈ ਹੋਈ ਅਕਾਲੀ ਦਲ ਲਈ, ਇੱਥੇ ਲੋਕ ਵੀ ਹਾਹਾਕਾਰ ਜਿਹੜੀ ਹੈ ਲੋਕਾਂ 'ਚ ਮਚੀ। ਕਹਿਣ ਦਾ ਮਤਲਬ ਇਹ ਆ ਕਿ ਇਹ ਸਾਰਾ ਕੁਝ ਤੈਅ ਪੁਲਿਸ ਵਾਲਿਆਂ ਨੇ ਕੀਤਾ, ਤਾਂ ਇਸ ਲਈ ਇਹ ਸਵਾਲ ਤੁਹਾਨੂੰ ਬਣਦਾ। ਦੂਸਰੀ ਗੱਲ, ਜਿਹੜਾ ਤੁਹਾਡਾ ਇਹ ਇਤਰਾਜ਼ ਆਉਂਦਾ ਵੀ ਜੀ ਕਾਂਗਰਸ ਨੂੰ ਨਹੀਂ ਕਹਿੰਦੇ, ਕਾਂਗਰਸ ਨੂੰ ਤਾਂ ਸਿੱਖਾਂ ਨੇ ਪਹਿਲਾਂ ਹੀ ਕਹਿ ਦਿੱਤਾ ਜਦੋਂ ਅਕਾਲ ਤਖਤ ਸਾਹਿਬ ਢਾਇਆ ਕਿ ਪੰਥ ਵਿਰੋਧੀ ਪਾਰਟੀ ਹੈ। ਗੱਲ ਤਾਂ ਇਹ, ਜਾਂ ਤਾਂ ਫਿਰ ਤੁਸੀਂ ਡਿਕਲੇਅਰ ਕਰ ਦਿਓ ਵੀ ਸਾਡਾ ਤੇ ਕਾਂਗਰਸ ਦੇ ਵਿੱਚ ਕੋਈ ਫਰਕ ਨਹੀਂ। ਮੈਂ ਪਿਛਲੇ ਦਿਨ ਵੀ ਕਿਹਾ ਸੀ, ਫਿਰ ਹਟ ਜਾਵਾਂਗੇ ਤੁਹਾਨੂੰ ਸਵਾਲ ਕਰਨ ਤੇ। ਗੱਲ ਇਹਦੇ ਨਾਲ ਖਹਿੜਾ ਨਹੀਂ ਛੁੱਟਣ ਵਾਲਾ। ਇਹ ਸਵਾਲ ਇਹ ਹੈ ਕਿ ਕਾਰਵਾਈ ਕਿਉਂ ਨਹੀਂ ਕੀਤੀ ਗਈ, ਰਿਪੋਰਟ ਵਿੱਚ ਸੀ ਜਾਂ ਨਹੀਂ ਸੀ, ਇਹ ਮਸਲਾ ਨਹੀਂ। ਜੇ ਰਿਪੋਰਟ ਵਿੱਚ ਨਹੀਂ ਵੀ ਸੀਗਾ ਤਾਂ ਵੀ ਤੁਸੀਂ ਖੋਲ੍ਹ ਕੇ ਪੜ੍ਹਦੇ। ਤਾਂ ਇਸ ਲਈ ਇਹ ਸਵਾਲ ਤੁਹਾਨੂੰ ਕੀਤੇ ਜਾਂਦੇ ਨੇ। ਸੋ ਇਹਦਾ ਪਛਤਾਵਾ ਕਰਨ ਦੀ ਬਜਾਏ ਜਿਸ ਤਰੀਕੇ ਨਾਲ ਤੁਸੀਂ ਚਾਹੁੰਦੇ ਹੋ, ਮੈਨੂੰ ਇਹ ਲੱਗਦਾ ਕਿ ਤੁਸੀਂ ਆਪਣਾ ਫਾਇਦਾ ਘੱਟ ਤੇ ਨੁਕਸਾਨ ਜ਼ਿਆਦਾ ਤੁਹਾਡਾ ਇਹ ਹੋ ਰਿਹਾ। ਤੋ ਇਸ ਲਈ ਇਹਦੇ ਬਾਰੇ ਹਜੇ ਵੀ ਗੰਭੀਰਤਾ ਨਾਲ ਬੈਠ ਕੇ ਸੋਚੋ ਕਿ ਤੁਸੀਂ ਕਰ ਕੀ ਰਹੇ ਹੋ, ਕਿਹੜੇ ਰਾਹ ਨੂੰ ਤੁਸੀਂ ਤੁਰ ਪਏ। ਅੱਜ ਤੁਹਾਨੂੰ ਇਹ ਦੁਹਾਈਆਂ ਦੇਣ ਦੀ ਲੋੜ ਪੈ ਰਹੀ ਹੈ ਕਿ ਜਮਨਾ ਪਾਰ ਤੋਂ ਆ ਕੇ ਲੋਕ ਸਾਡੇ ਤੇ ਰਾਜ ਕਰ ਰਹੇ ਨੇ। ਆਖਰ ਇਹਦੀ ਵਜ੍ਹਾ ਕੀ ਹੈ? ਇਹ ਪੰਜਾਬ ਨੇ ਕਿਉਂ ਉਹਨਾਂ ਨੂੰ ਐਕਸੈਪਟ ਕਰ ਲਿਆ? ਇਹ ਰਾਜ ਦੀ ਚਾਬੀ ਕਿਉਂ ਦੇ ਦਿੱਤੀ? ਇਹਦੀ ਵਜ੍ਹਾ ਇਕੱਲੇ ਜਮਨਾ ਤੋਂ ਪਾਰ ਵਾਲੇ ਨਹੀਂ ਹੋ ਸਕਦੇ, ਇਹਦੀ ਵਜ੍ਹਾ ਰਾਜ ਦੇਣ ਵਾਲੇ ਲੋਕ ਨਹੀਂ ਹੋ ਸਕਦੇ। ਕਦੇ ਆਪਣੇ ਆਪ ਦਾ ਵੀ ਚਿੰਤਨ ਕਰੋ। ਕੱਲਾ ਲੋਕਾਂ ਨੂੰ ਤੁਸੀਂ ਦੋਸ਼ੀ ਠਹਿਰਾ ਕੇ ਕਿ ਲੋਕਾਂ ਦੀ ਵਜ੍ਹਾ ਨਾਲ ਇਹ ਕੁਝ ਹੋ ਗਿਆ, ਕਦੇ ਤਾਂ ਮੰਨੋ ਆਪਣੀਆਂ ਗਲਤੀਆਂ। ਹਰ ਵਾਰ ਕਦੇ ਪੰਥਕ ਜਥੇਬੰਦੀਆਂ ਦੀ ਵਜ੍ਹਾ ਨਾਲ ਆਹ ਕੁਝ ਹੋ ਗਿਆ, ਕਦੇ ਲੋਕਾਂ ਦੀ ਵਜ੍ਹਾ ਨਾਲ ਆਹ ਹੋ ਗਿਆ, ਇਹਦਾ ਮਤਲਬ ਤੁਸੀਂ ਤਾਂ ਕਦੇ ਕੁਝ ਕੀਤਾ ਹੀ ਨਹੀਂ। ਸਵਾਲ ਇਹ ਨੇ, ਇਹ ਆਪਣਾ ਮੰਥਨ ਕਰੋ ਕਿਤੇ ਬੈਠ ਕੇ ਇਹਦੇ ਤੇ ਗੰਭੀਰਤਾ ਦੇ ਨਾਲ ਕਿ ਅਸੀਂ ਕੀ ਕਰਨਾ ਸੀ, ਕੀ ਨਹੀਂ ਕੀਤਾ, ਹੁਣ ਅਸੀਂ ਕੀ ਕਰ ਰਹੇ ਹਾਂ ਤੇ ਸਾਨੂੰ ਕੀ ਕਰਨਾ ਚਾਹੀਦਾ। ਇਹ ਤੁਹਾਡੇ ਸੰਵਾਦ 'ਚੋਂ, ਇਸ ਮੰਥਨ 'ਚੋਂ ਤੁਹਾਨੂੰ ਸ਼ਾਇਦ ਕੋਈ ਰਾਹ ਮਿਲ ਸਕਦਾ। ਅਦਰਵਾਈਜ਼ ਇਹ ਸਵਾਲ ਜਿੰਨੇ ਤੁਸੀਂ ਇਹਨਾਂ ਨੂੰ ਠੁਕਰਾਉਣ ਦੀ ਕੋਸ਼ਿਸ਼ ਕਰੋਗੇ, ਇਹ ਹੋਰ ਵੱਡੇ ਹੁੰਦੇ ਜਾਣਗੇ। ਇਹਦੇ ਤੇ ਗੰਭੀਰਤਾ ਨਾਲ ਸੋਚ। ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ, ਜਿਸ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਸ਼ਾਇਦ ਅੱਜ ਦੇ ਯੁੱਗ ਦੇ ਵਿੱਚ ਸੁਣ ਕੇ ਵੀ ਲੂੰ ਕੰਡੇ ਜਿਹੜੇ ਨੇ ਉਹ ਖੜ੍ਹੇ ਹੋ ਜਾਂਦੇ ਨੇ। ਕਦੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਜਿਹੜੀਆਂ ਸਾਡੀਆਂ ਸਦੀਆਂ ਦਾ ਇਤਿਹਾਸ ਹੈ, 200, 300, 400 ਸਾਲ ਪਹਿਲਾਂ ਉਦੋਂ ਸੁਣਦੇ ਸੀ।
ਦੂਸਰਾ, ਇਹਦੇ ਤੇ ਸਾਰਾ ਪੰਥ, ਹਰ ਇੱਕ ਸਿੱਖ ਅਕਾਲੀ ਦਲ ਦੀ ਜਵਾਬਦੇਹੀ ਜਿਹੜੀ ਆ ਉਹ ਤੈਅ ਕਰ ਰਿਹਾ। ਉਹ ਇਸ ਲਈ ਕਰ ਰਿਹਾ ਹੈ ਕਿ ਜਿਹੜਾ ਕੁਝ ਉਹਨਾਂ ਨੂੰ ਸ਼ਹੀਦ ਕੀਤਾ, ਲਹੂ ਬਹਾਇਆ, ਇਹ ਕਾਂਗਰਸ ਸਰਕਾਰ ਨੇ ਕੀਤਾ, ਉਹਨਾਂ ਦੇ ਮੁੱਖ ਮੰਤਰੀ ਨੇ ਕੀਤਾ, ਜਿਨ੍ਹਾਂ ਨੂੰ ਪੰਥ ਨੇ ਮੰਨ ਲਿਆ ਕਿ ਇਹ ਪੰਥ ਵਿਰੋਧੀ ਨੇ। ਵੈਸੇ ਵੀ ਕਰਨ ਵਾਲੇ ਨੇ ਸਜ਼ਾ ਵੀ ਪਾਈ। ਪਰ ਦੂਸਰੀ ਗੱਲ ਹੈ ਕਿ ਤੁਸੀਂ 1997 ਵਿੱਚ ਸਰਕਾਰ ਹੀ ਇਸ ਬਨਾਮ ਤੇ ਲੈ ਕੇ ਆਏ ਸੀ ਕਿ ਅਸੀਂ ਜਦੋਂ ਸਰਕਾਰ ਵਿੱਚ ਆਵਾਂਗੇ ਤਾਂ ਅਸੀਂ ਇਹਦੀ ਕਾਰਵਾਈ ਕਰਾਂਗੇ। ਹੁਣ ਜੋ ਸਾਡੇ ਕੋਲ ਗੱਲਾਂ ਪਤਾ ਲੱਗਦੀਆਂ ਨੇ ਉਹ ਇਹ ਨੇ ਕਿ ਤੁਸੀਂ ਇੱਕ ਵਿਸ਼ੇਸ਼ ਸਟ੍ਰੈਟਜੀ ਬਣਾ ਕੇ ਆਪਣੇ ਬੁਲਾਰਿਆਂ ਨੂੰ ਕਿਹਾ ਕਿ ਤੁਸੀਂ ਕਹੋ ਕਿ ਇਸ ਰਿਪੋਰਟ ਵਿੱਚ ਕੁਝ ਨਹੀਂ। ਮੈਂ ਵੀ ਮੰਨਦਾ ਕਿ ਰਿਪੋਰਟ ਦੇ ਵਿੱਚ ਕੁਝ ਨਹੀਂ ਵੀ ਹੋਏਗਾ, ਕਿਉਂਕਿ ਕਦੇ ਵੀ ਪੁਲਿਸ ਵਾਲਾ ਪੁਲਿਸ ਵਾਲੇ ਦੇ ਖਿਲਾਫ ਨਹੀਂ ਖੜਦਾ, ਅੱਜ ਤੱਕ ਨਹੀਂ ਦੇਖਿਆ, ਉਹਨੂੰ ਬਚਾਉਣ ਦੇ ਵਿੱਚ ਹੀ ਕੋਈ ਯਤਨ ਕਰਦਾ। ਰਿਪੋਰਟ ਵਿੱਚ ਕੁਝ ਨਹੀਂ ਹੈਗਾ ਜਾਂ ਰਿਪੋਰਟ ਵਿੱਚ ਕੁਝ ਹੈਗਾ, ਇਹ ਅੱਜ 30 ਸਾਲ ਬਾਅਦ ਕਿਉਂ ਗੱਲ ਉੱਭਰੀ ਹੈ? ਇਹ 1997 ਦੇ ਵਿੱਚ ਤੁਹਾਡੀ ਸਰਕਾਰ ਨੇ ਗੱਲ ਕਿਉਂ ਨਾ ਕੱਢੀ? ਸਵਾਲ ਇਹ ਆ। ਰਿਪੋਰਟ ਵਿੱਚ ਕੁਝ ਸੀਗਾ, ਤੁਸੀਂ ਕਾਰਵਾਈ ਕਰਨੀ ਸੀ, ਉਹ ਕਿਉਂ ਨਹੀਂ ਕੀਤੀ? ਰਿਪੋਰਟ ਵਿੱਚ ਨਹੀਂ ਕੁਝ ਸੀਗਾ ਤੇ ਤੁਸੀਂ ਇੱਕ ਹੋਰ ਜਾਂਚ ਕਮਿਸ਼ਨ ਬਿਠਾ ਕੇ ਉਹਦੀ ਪੂਰੀ ਜਾਂਚ ਕਰਾਉਂਦੇ ਕਿ ਆਖਰ ਇਹ ਕਿਉਂ ਵਰਤਿਆ। ਮਸਲਾ ਇਹ ਸੀ। ਮਸਲਾ ਹੁਣ ਇਹਦੇ ਨਾਲ ਨਹੀਂ ਖਤਮ ਹੁੰਦਾ ਕਿ ਇਸ ਰਿਪੋਰਟ ਦੇ ਵਿੱਚ ਕੁਝ ਨਹੀਂ। ਮਸਲਾ ਇਹ ਆ ਕਿ ਜਿਹੜਾ ਤੁਹਾਡਾ ਕੀਤਾ ਹੋਇਆ ਵਾਅਦਾ ਸੀ, ਇਹ ਪੂਰਾ ਕਿਉਂ ਨਹੀਂ ਹੋਇਆ? ਇਹਦੇ ਨਾਲ ਇੱਕ ਵੱਡਾ ਸਵਾਲ ਇਹ ਪ੍ਰਸ਼ਨ ਪੈਦਾ ਹੁੰਦਾ ਕਿ ਇੱਕ ਪਾਸੇ ਤੁਸੀਂ ਕਿਹਾ ਕਿ ਅਸੀਂ ਨਾ ਪੁਲਿਸ ਵਾਲਿਆਂ ਤੇ ਕਾਰਵਾਈ ਕਰਾਂਗੇ, ਦੂਜੇ ਪਾਸੇ ਤੁਸੀਂ ਉਹਨਾਂ ਨੂੰ ਰੁਤਬੇ ਦਿੱਤੇ, ਡੀਜੀਪੀ, ਆਈਜੀ, ਐਸਐਸਪੀ, ਉਹ ਇੱਥੋਂ ਤੱਕ ਕਿ ਤੁਹਾਡੀ ਪਾਰਟੀ ਦੇ ਵਿੱਚ ਉਹਨਾਂ ਨੇ ਤੈਅ ਕਰਨਾ ਸ਼ੁਰੂ ਕਰ ਦਿੱਤਾ ਕਿ ਕਿਹੜਾ ਐਮਐਲਏ ਹੋਊਗਾ, ਕਿਹਦੀ ਟਿਕਟ ਕੱਟੀ ਜਾਊਗੀ। ਕਦੇ ਇਸ ਗੱਲ ਦਾ ਕਿਸੇ ਅਕਾਲੀ ਨੇ ਮੇਰੇ ਤੋਂ ਸਬੂਤ ਲੈਣਾ ਹੋਵੇ ਤਾਂ ਸਾਡੇ ਕੋਲ ਸਰਹੰਦ ਦੇ ਵਿੱਚ ਇੱਕ ਅਕਾਲੀ ਦਲ ਦਾ ਸਾਬਕਾ ਐਮਐਲਏ ਬੜੇ ਵਧੀਆ ਤਰੀਕੇ ਨਾਲ ਦੱਸ ਸਕਦਾ ਕਿ ਚੰਗੇ ਭਲੇ ਐਮਐਲਏ ਨੂੰ, ਚੰਗੇ ਭਲੇ ਕੰਮ ਕਰਦੇ ਨੂੰ ਸਿਰਫ ਇੱਕ ਪੁਲਿਸ ਅਫਸਰ ਦੇ ਕਹਿਣ ਤੋਂ, ਮਤਲਬ ਉਹਦੀ ਸਾਰੀ ਜ਼ਿੰਦਗੀ ਲਾਈ ਹੋਈ ਅਕਾਲੀ ਦਲ ਲਈ, ਇੱਥੇ ਲੋਕ ਵੀ ਹਾਹਾਕਾਰ ਜਿਹੜੀ ਹੈ ਲੋਕਾਂ 'ਚ ਮਚੀ। ਕਹਿਣ ਦਾ ਮਤਲਬ ਇਹ ਆ ਕਿ ਇਹ ਸਾਰਾ ਕੁਝ ਤੈਅ ਪੁਲਿਸ ਵਾਲਿਆਂ ਨੇ ਕੀਤਾ, ਤਾਂ ਇਸ ਲਈ ਇਹ ਸਵਾਲ ਤੁਹਾਨੂੰ ਬਣਦਾ। ਦੂਸਰੀ ਗੱਲ, ਜਿਹੜਾ ਤੁਹਾਡਾ ਇਹ ਇਤਰਾਜ਼ ਆਉਂਦਾ ਵੀ ਜੀ ਕਾਂਗਰਸ ਨੂੰ ਨਹੀਂ ਕਹਿੰਦੇ, ਕਾਂਗਰਸ ਨੂੰ ਤਾਂ ਸਿੱਖਾਂ ਨੇ ਪਹਿਲਾਂ ਹੀ ਕਹਿ ਦਿੱਤਾ ਜਦੋਂ ਅਕਾਲ ਤਖਤ ਸਾਹਿਬ ਢਾਇਆ ਕਿ ਪੰਥ ਵਿਰੋਧੀ ਪਾਰਟੀ ਹੈ। ਗੱਲ ਤਾਂ ਇਹ, ਜਾਂ ਤਾਂ ਫਿਰ ਤੁਸੀਂ ਡਿਕਲੇਅਰ ਕਰ ਦਿਓ ਵੀ ਸਾਡਾ ਤੇ ਕਾਂਗਰਸ ਦੇ ਵਿੱਚ ਕੋਈ ਫਰਕ ਨਹੀਂ। ਮੈਂ ਪਿਛਲੇ ਦਿਨ ਵੀ ਕਿਹਾ ਸੀ, ਫਿਰ ਹਟ ਜਾਵਾਂਗੇ ਤੁਹਾਨੂੰ ਸਵਾਲ ਕਰਨ ਤੇ। ਗੱਲ ਇਹਦੇ ਨਾਲ ਖਹਿੜਾ ਨਹੀਂ ਛੁੱਟਣ ਵਾਲਾ। ਇਹ ਸਵਾਲ ਇਹ ਹੈ ਕਿ ਕਾਰਵਾਈ ਕਿਉਂ ਨਹੀਂ ਕੀਤੀ ਗਈ, ਰਿਪੋਰਟ ਵਿੱਚ ਸੀ ਜਾਂ ਨਹੀਂ ਸੀ, ਇਹ ਮਸਲਾ ਨਹੀਂ। ਜੇ ਰਿਪੋਰਟ ਵਿੱਚ ਨਹੀਂ ਵੀ ਸੀਗਾ ਤਾਂ ਵੀ ਤੁਸੀਂ ਖੋਲ੍ਹ ਕੇ ਪੜ੍ਹਦੇ।
ਤੋ ਇਸ ਲਈ ਇਹ ਸਵਾਲ ਤੁਹਾਨੂੰ ਕੀਤੇ ਜਾਂਦੇ ਨੇ। ਸੋ ਇਹਦਾ ਪਛਤਾਵਾ ਕਰਨ ਦੀ ਬਜਾਏ ਜਿਸ ਤਰੀਕੇ ਨਾਲ ਤੁਸੀਂ ਚਾਹੁੰਦੇ ਹੋ, ਮੈਨੂੰ ਇਹ ਲੱਗਦਾ ਕਿ ਤੁਸੀਂ ਆਪਣਾ ਫਾਇਦਾ ਘੱਟ ਤੇ ਨੁਕਸਾਨ ਜ਼ਿਆਦਾ ਤੁਹਾਡਾ ਇਹ ਹੋ ਰਿਹਾ। ਤੋ ਇਸ ਲਈ ਇਹਦੇ ਬਾਰੇ ਹਜੇ ਵੀ ਗੰਭੀਰਤਾ ਨਾਲ ਬੈਠ ਕੇ ਸੋਚੋ ਕਿ ਤੁਸੀਂ ਕਰ ਕੀ ਰਹੇ ਹੋ, ਕਿਹੜੇ ਰਾਹ ਨੂੰ ਤੁਸੀਂ ਤੁਰ ਪਏ। ਅੱਜ ਤੁਹਾਨੂੰ ਇਹ ਦੁਹਾਈਆਂ ਦੇਣ ਦੀ ਲੋੜ ਪੈ ਰਹੀ ਹੈ ਕਿ ਜਮਨਾ ਪਾਰ ਤੋਂ ਆ ਕੇ ਲੋਕ ਸਾਡੇ ਤੇ ਰਾਜ ਕਰ ਰਹੇ ਨੇ। ਆਖਰ ਇਹਦੀ ਵਜ੍ਹਾ ਕੀ ਹੈ? ਇਹ ਪੰਜਾਬ ਨੇ ਕਿਉਂ ਉਹਨਾਂ ਨੂੰ ਐਕਸੈਪਟ ਕਰ ਲਿਆ? ਇਹ ਰਾਜ ਦੀ ਚਾਬੀ ਕਿਉਂ ਦੇ ਦਿੱਤੀ? ਇਹਦੀ ਵਜ੍ਹਾ ਇਕੱਲੇ ਜਮਨਾ ਤੋਂ ਪਾਰ ਵਾਲੇ ਨਹੀਂ ਹੋ ਸਕਦੇ, ਇਹਦੀ ਵਜ੍ਹਾ ਰਾਜ ਦੇਣ ਵਾਲੇ ਲੋਕ ਨਹੀਂ ਹੋ ਸਕਦੇ। ਕਦੇ ਆਪਣੇ ਆਪ ਦਾ ਵੀ ਚਿੰਤਨ ਕਰੋ। ਕੱਲਾ ਲੋਕਾਂ ਨੂੰ ਤੁਸੀਂ ਦੋਸ਼ੀ ਠਹਿਰਾ ਕੇ ਕਿ ਲੋਕਾਂ ਦੀ ਵਜ੍ਹਾ ਨਾਲ ਇਹ ਕੁਝ ਹੋ ਗਿਆ, ਕਦੇ ਤਾਂ ਮੰਨੋ ਆਪਣੀਆਂ ਗਲਤੀਆਂ। ਹਰ ਵਾਰ ਕਦੇ ਪੰਥਕ ਜਥੇਬੰਦੀਆਂ ਦੀ ਵਜ੍ਹਾ ਨਾਲ ਆਹ ਕੁਝ ਹੋ ਗਿਆ, ਕਦੇ ਲੋਕਾਂ ਦੀ ਵਜ੍ਹਾ ਨਾਲ ਆਹ ਹੋ ਗਿਆ, ਇਹਦਾ ਮਤਲਬ ਤੁਸੀਂ ਤਾਂ ਕਦੇ ਕੁਝ ਕੀਤਾ ਹੀ ਨਹੀਂ। ਸਵਾਲ ਇਹ ਨੇ, ਇਹ ਆਪਣਾ ਮੰਥਨ ਕਰੋ ਕਿਤੇ ਬੈਠ ਕੇ ਇਹਦੇ ਤੇ ਗੰਭੀਰਤਾ ਦੇ ਨਾਲ ਕਿ ਅਸੀਂ ਕੀ ਕਰਨਾ ਸੀ, ਕੀ ਨਹੀਂ ਕੀਤਾ, ਹੁਣ ਅਸੀਂ ਕੀ ਕਰ ਰਹੇ ਹਾਂ ਤੇ ਸਾਨੂੰ ਕੀ ਕਰਨਾ ਚਾਹੀਦਾ। ਇਹ ਤੁਹਾਡੇ ਸੰਵਾਦ ਚੋਂ, ਇਸ ਮੰਥਨ ਚੋਂ ਤੁਹਾਨੂੰ ਸ਼ਾਇਦ ਕੋਈ ਰਾਹ ਮਿਲ ਸਕਦਾ। ਅਦਰਵਾਈਜ਼ ਇਹ ਸਵਾਲ ਜਿੰਨੇ ਤੁਸੀਂ ਇਹਨਾਂ ਨੂੰ ਠੁਕਰਾਉਣ ਦੀ ਕੋਸ਼ਿਸ਼ ਕਰੋਗੇ, ਇਹ ਹੋਰ ਵੱਡੇ ਹੁੰਦੇ ਜਾਣਗੇ। ਇਹਦੇ ਤੇ ਗੰਭੀਰਤਾ ਨਾਲ ਸੋਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।